ਇਸ ਵੇਲੇ ਦੱਸ ਦਈਏ ਕਿ ਆਪਾਂ ਖੜੇ ਆ ਮਾਸਟਰ ਕਲੋਨੀ ਦੀ ਬਿਲਕੁਲ ਪਾਰਕ ਦੇ ਸਾਹਮਣੇ। ਦੱਸ ਦਈਏ ਕਿ ਇਸ ਪਾਰਕ ਦੇ ਸਾਹਮਣੇ ਤੁਹਾਡੇ ਨਜ਼ਰ ਆ ਰਿਹਾ ਹੋਵੇਗਾ ਇੱਕ ਰੁੱਖ ਜੋ ਤਾਰਾਂ ਦੇ ਉੱਤੇ ਪਿਆ, ਔਰ ਅਸੀਂ ਪਹਿਲਾਂ ਵੀ ਇਹ ਖਬਰ ਜਿਹੜੀ ਆ ਲਗਾ ਚੁੱਕੇ ਆ, ਲੇਕਿਨ ਬਿਜਲੀ ਵਿਭਾਗ ਅਜੇ ਤੱਕ ਇੱਥੋਂ ਤੱਕ ਨਹੀਂ ਪਹੁੰਚਿਆ। ਹੋ ਸਕਦਾ ਹੈ ਕਿ ਬਿਜਲੀ ਵਿਭਾਗ ਹੋਰ ਰੁਝੇਵਿਆਂ ਵਿੱਚ ਹੋਵੇ, ਕਿਉਂਕਿ ਬਾਰਿਸ਼ਾਂ ਬਹੁਤ ਹੋ ਗਈਆਂ ਔਰ ਬਹੁਤ ਜਗ੍ਹਾ ਇਹੋ ਜਿਹੇ ਪੁਰਾਣੇ ਰੁੱਖ ਅਕਸਰ ਹੀ ਤਾਰਾਂ ਨੂੰ ਆਪਣੀ ਲਪੇਟ ਵਿੱਚ ਲੈ ਲੈਂਦੇ ਆ। ਤਾਂ ਹੋ ਸਕਦਾ ਹੈ ਹੋਰ ਜਗ੍ਹਾ ਦੇ ਉੱਤੇ ਵੀ ਇਹੋ ਜਿਹੇ ਕੋਈ ਇਨਸੀਡੈਂਟ ਵਾਪਰੇ ਹੋਣ, ਜਿੱਥੇ ਤਾਰਾਂ ਟੁੱਟੀਆਂ ਹੋਣ, ਰੁੱਖ ਡਿੱਗੇ ਹੋਣ, ਕਿਉਂਕਿ ਬਰਸਾਤ ਹੋਈ ਹੈ ਔਰ ਥੋੜੇ ਦਿਨਾਂ ਦੇ ਵਿੱਚ ਬਿਜਲੀ ਦੀ ਵੀ ਉਥਲ-ਪੁਥਲ ਹੋ ਗਈ ਹੈ। ਤਾਂ ਇਸੇ ਤਰ੍ਹਾਂ ਦੱਸ ਦਈਏ ਕਿ ਇਹਦੇ ਵੱਲ ਅਜੇ ਬਿਜਲੀ ਵਿਭਾਗ ਦਾ ਧਿਆਨ ਨਹੀਂ ਗਿਆ ਔਰ ਰੁੱਖ ਬਹੁਤ ਵੱਡਾ ਹੈ। ਸੁੱਕੇ ਰੁੱਖਾਂ ਬਾਰੇ ਅਕਸਰ ਹੀ ਅਸੀਂ ਗੱਲ ਕਰਦੇ ਰਹਿੰਦੇ ਹਾਂ ਕਿ ਰ- ਸੁੱਕੇ ਜੋ ਰੁੱਖ ਨੇ, ਜੋ ਪੁਰਾਣੇ ਰੁੱਖ ਨੇ, ਇਹਨਾਂ ਨੂੰ ਵੱਢਿਆ ਜਾਵੇ ਔਰ ਨਵੇਂ ਆਕਸੀਜਨ ਵਾਲੇ ਰੁੱਖ ਲਗਾਏ ਜਾਣ, ਔਰ ਤਾਂ ਜੋ ਇਹ ਬਿਜਲੀ ਵਿਭਾਗ ਦਾ ਨੁਕਸਾਨ ਹੁੰਦਾ ਹੈ, ਹੋਰ ਹੋਰ ਆਵਾਜਾਈ ਵਾਲਿਆਂ ਦਾ ਨੁਕਸਾਨ ਹੁੰਦਾ ਹੈ, ਔਰ ਬਹੁਤ ਸਾਰੇ ਇੰਸੀਡੈਂਟ ਇਹਨਾਂ ਕਰਕੇ ਵਾਪਰਦੇ ਆ ਕਿ ਇਹ ਜੋ ਪੁਰਾਣੇ ਰੁੱਖ ਹੈ, ਇਹਨਾਂ ਕਰਕੇ ਬਹੁਤ ਸਾਰੀਆਂ ਬਿਜਲੀ ਦੀਆਂ ਤਾਰਾਂ ਟੁੱਟਦੀਆਂ, ਲੋਕਾਂ ਦੇ ਘਰਾਂ ਦੇ ਉੱਤੇ ਪੈਂਦੇ ਆ ਤੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੁੰਦਾ ਹੈ। ਕਈ ਹਾਦਸੇ ਤੁਸੀਂ ਪਹਿਲਾਂ ਵੀ ਵੇਖ ਚੁੱਕੇ ਹੋਵੋਗੇ ਔਰ ਇਹ ਹਾਦਸਾ ਵੀ ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਇਹੋ ਜਿਹੇ ਹਾਦਸੇ ਵੀ ਤੁਹਾਡੇ ਸਾਹਮਣੇ ਆਉਂਦੇ ਰਹਿੰਦੇ ਆ। ਔਰ ਇਹ ਹਾਦਸਾ ਦੀਨਾਨਗਰ ਦੀ ਉਸ ਮਾਸਟਰ ਕਲੋਨੀ ਦੇ ਸਾਹਮਣੇ ਨਿਕਾਸੀ ਦੇ ਕੋਲ ਜੋ ਪਾਰਕ ਹੈ, ਉੱਥੇ ਆ ਤੁਸੀਂ ਕੋਲ ਟਰਾਂਸਫਾਰਮ ਲੱਗਾ ਹੈ, ਇੱਕ ਖੰਭਾ ਜਿੱਥੋਂ ਖਿੱਚ ਪਈ ਹੋਈ ਹੈ ਔਰ ਵੱਡੀ ਕੇਬਲ ਹੈ, ਕੇਬਲ ਦੇ ਉੱਤੇ ਰੁੱਖ ਡਿੱਗਿਆ ਹੋਇਆ। ਔਰ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਇਹ ਰੁੱਖ ਹਟਾਇਆ ਜਾਵੇ ਔਰ ਜੇ ਬਿਜਲੀ ਦੀ ਤਾਰ ਟੁੱਟਣ ਦੇ ਕਿਨਾਰੇ ਆ ਤਾਂ ਉਸ ਨੂੰ ਬਚਾਇਆ ਜਾਵੇ, ਤਾਂ ਜੋ ਲੰਬਾ ਨੁਕਸਾਨ ਨਾ ਹੋ ਸਕੇ, ਲੰਬੀ ਦੌੜ ਨਾ ਪੈ ਸਕੇ ਔਰ ਇਸ ਦੇ ਵਿੱਚੋਂ ਇਹ ਬਿਜਲੀ ਜੋ ਸਪਲਾਈ ਹੈ ਇਹ ਵੀ ਬੰਦ ਨਾ ਹੋ ਸਕੇ ਔਰ ਜਲਦੀ ਤੋਂ ਜਲਦੀ ਇਸ ਰੁੱਖ ਨੂੰ ਪਰੇ ਕੀਤਾ ਜਾਵੇ। ਔਰ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।